ਰਾਤ ਦੇ ਅਸੀਂ 10 ਕੁ ਵਜੇ ਦਾ ਟਾਈਮ ਸੀ, ਨਿਆਣੇ ਸੁੱਤੇ ਪਏ ਸੀ ਤੇ ਅੱਗ ਉੱਡ ਕੇ ਆਈ ਤੇ ਅਸੀਂ ਨਿਆਣੇ ਮਸਾਂ ਠਾ ਠੂ ਕੇ, ਅੱਗ ਨੇ ਸਾਨੂੰ ਘੇਰਾ ਪਾ ਲਿਆ। ਸਾਡੇ ਬਿਸਤਰਿਆਂ ਦੇ ਉੱਤੇ ਆਣ ਅੱਗ ਡਿੱਗੀ ਹੈ, ਐਂ ਲਾਟਾਂ ਨਿਕਲਦੀਆਂ ਰਹੀਆਂ। ਅਸੀਂ ਮਸਾਂ ਹੀ ਜ਼ੋਰ ਦੇ ਨਾਲ ਨਿਆਣੇ ਲੈ ਕੇ ਤੇ ਉੱਠ ਕੇ ਤੇ ਗਏ ਆ। ਤੇ ਜਦੋਂ ਉਧਰ ਚਾਚੇ ਕੇ ਘਰੇ ਚਲੇ ਗਏ ਅਸੀਂ, ਫਿਰ ਉਧਰੋਂ ਤਾਂ ਨਿਕਲੇ ਨਹੀਂ, ਨਾ ਸਾਡੀ ਆਵਾਜ਼ ਨਿਕਲਦੀ ਰਹੀ, ਨਾ ਸਾਹ ਗੁੰਮ ਹੋ ਗਿਆ।
ਬੜੇ ਅਫਸੋਸ ਦੀ ਗੱਲ ਹੈ ਕਿ ਭੈਣ ਜੀ ਨੂੰ ਅਸੀਂ ਮੰਜਾ ਲਿਆਉਣ ਲਈ ਬਾਹਰ ਕਿਹਾ ਸੀ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਮੰਜੇ ਤੱਕ ਵੀ ਜਿਹੜਾ ਨਹੀਂ ਬਚਿਆ, ਕਿਉਂਕਿ ਘਰ ਦਾ ਸਾਰਾ ਦਾ ਸਾਰਾ ਜਿਹੜਾ ਸਮਾਨ ਸੜ ਕੇ ਸਵਾਹ ਹੋ ਗਿਆ।
ਚਾਰ ਪੰਜ ਮੇਰੇ ਕੁੱਕੜ ਸੀ ਰੱਖੇ, ਮੰਜਾ, ਪੀੜ੍ਹਾ, ਸਾਰਾ ਬਿਸਤਰੇ, ਕਣਕ, ਸਿੱਟੇ। ਤੇ ਜੇ ਮੈਂ ਸਾਈਕਲੀਆਂ ਲਈਆਂ, ਸਿੱਟੇ ਚੁਣ ਕੇ ਮੈਂ ਸਾਈਕਲੀਆਂ ਲਈਆਂ ਸੀ ਆਪਦੇ ਨਿਆਣਿਆਂ ਦੀਆਂ, ਉਹ ਵੀ ਵਿੱਚੇ ਸੜ ਕੇ ਸਵਾਹ ਹੋ ਗਈਆਂ ਵੀਰੇ। ਮੰਜਾ ਬਿਸਤਰਾ ਕੋਈ ਨਹੀਂ ਰਿਹਾ, ਜੋ ਰਸੋਈ ਦਾ ਸਮਾਨ, ਟੀਵੀ, ਸਾਰਾ ਕੁਛ ਹੀ ਮੇਰਾ ਸੜ ਗਿਆ ਮੇਰਾ ਵੀ।
ਛੋਟੇ ਛੋਟੇ ਬੱਚੇ ਸਾਡੇ ਨਾਲ ਮੌਜੂਦ ਨੇ, ਬੱਚਿਆਂ ਦਾ ਹਾਲ ਦੇਖ ਸਕਦੇ ਹੋ। ਭੈਣ ਜੀ ਦੱਸ ਰਹੇ ਨੇ ਕਿ ਜਦੋਂ ਵੀ ਲਾਈਟ ਆਉਂਦੀ ਹੈ ਯਕਦਮ ਘਰ ਦੇ ਵਿੱਚ, ਤੇ ਯਕਦਮ ਬੱਚੇ ਡਰ ਜੇ ਜਾਂਦੇ ਨੇ, ਸਹਿਮੇ ਹੋਏ ਬੱਚੇ ਨੇ, ਕਿਉਂਕਿ ਜਿਹੜਾ ਉਸ ਦਿਨ ਅੱਗ ਦਾ ਬੁਰਾ ਹਾਲ ਦੇਖਿਆ, ਉਹ ਬੱਚਿਆਂ ਦੇ ਦਿਲ ਦੇ ਵਿੱਚ ਨਸਰ ਚੁੱਕਿਆ ਹੈ।
ਰੋਈ ਜਾਂਦੇ ਆ, ਨਿਆਣੇ ਵੀ ਰੋਈ ਜਾਂਦੇ। ਚੁੱਲ੍ਹੇ 'ਚ ਅਸੀਂ ਅੱਗ ਨਹੀਂ ਉਦਣ ਦੇ ਬਾਲਦੇ ਡਰਦੇ। ਜੇ ਬੱਤੀ ਚਲੇ ਜਾਂਦੀ, ਪੱਖਾ ਲੱਗ ਜਾਂਦਾ, ਇੱਕੇ ਦਮ ਖੜਕਾ ਆਉਂਦਾ ਤਾਂ ਆਖ ਦਿੰਦੇ ਅੱਗ ਆ ਗਈ, ਅੱਗ ਆ ਗਈ। ਦਿਲ ਬਹੁਤ ਜ਼ਿਆਦਾ ਡਰਿਆ ਪਿਆ ਅੱਗ ਤੋਂ। ਨਿਆਣੇ ਰਾਤ ਨੂੰ ਸੌਂਦੇ ਨਹੀਂਗੇ, ਆਖ ਦਿੰਦੇ ਚਲੇ ਚੱਲੀਏ ਚਾਚੇ ਕੇ ਘਰਾਂ ਨੂੰ ਚਲੇ ਚੱਲੀਏ। ਇੰਨਾ ਅੱਗ ਤੋਂ ਡਰ ਆ ਗਿਆ।
ਹਾਲੇ ਵੀ ਬੱਚੇ ਸਹਿਮੇ ਹੋਏ?
ਬਹੁਤ ਜ਼ਿਆਦਾ ਵੀਰੇ, ਰਾਤ ਨੂੰ ਸੌਂਦੇ ਨਹੀਂ। ਚਾਚੇ ਨੇ ਆਣ ਕੇ ਆਖ ਦਿੰਦੇ ਵੀ ਪੁੱਤ ਕੋਈ ਡਰ ਨਹੀਂ, ਹੁਣ ਕੋਈ ਚੀਜ਼ ਨਹੀਂ ਲਾਗੇ ਹੈਗੀ, ਹੁਣ ਨਹੀਂ ਅੱਗ ਆਉਂਦੀ ਚੁੱਲ੍ਹਿਆਂ 'ਚ ਅੱਗ।
ਭੈਣ ਜੀ, ਕੀ ਨਾਮ ਕੀ ਹੈ ਜੀ?
ਵੀਰੇ, ਮੇਰਾ ਨਾਮ ਮਨਪ੍ਰੀਤ ਕੌਰ ਹੈ।
ਕੀ ਗੱਲ ਕੀ ਬਣੀ ਹੈ ਜੀ?
ਵੀਰੇ, ਇੱਧਰੋਂ ਅੱਗ ਇੱਧਰੋਂ ਆਈ ਉੱਡ ਕੇ, ਰਾਤ ਅਸੀਂ 10 ਕੁ ਵਜੇ ਦਾ ਟਾਈਮ ਸੀ, ਨਿਆਣੇ ਸੁੱਤੇ ਪਏ ਸੀ ਤੇ ਅੱਗ ਉੱਡ ਕੇ ਆਈ ਤੇ ਅਸੀਂ ਨਿਆਣੇ ਮਸਾਂ ਠਾ ਠੂ ਕੇ, ਅੱਗ ਨੇ ਸਾਨੂੰ ਘੇਰਾ ਪਾ ਲਿਆ। ਸਾਡੇ ਬਿਸਤਰਿਆਂ ਦੇ ਉੱਤੇ ਆਣ ਅੱਗ ਡਿੱਗੀ ਹੈ, ਐਂ ਲਾਟਾਂ ਨਿਕਲਦੀਆਂ ਰਹੀਆਂ। ਅਸੀਂ ਮਸਾਂ ਹੀ ਜ਼ੋਰ ਦੇ ਨਾਲ ਨਿਆਣੇ ਲੈ ਕੇ ਤੇ ਉੱਠ ਕੇ ਤੇ ਗਏ ਆ। ਤੇ ਜਦੋਂ ਉਧਰ ਚਾਚੇ ਕੇ ਘਰੇ ਚਲੇ ਗਏ ਅਸੀਂ, ਫਿਰ ਉਧਰੋਂ ਤਾਂ ਨਿਕਲੇ ਨਹੀਂ, ਨਾ ਸਾਡੀ ਆਵਾਜ਼ ਨਿਕਲਦੀ ਰਹੀ, ਨਾ ਸਾਹ ਗੁੰਮ ਹੋ ਗਿਆ। ਅਸੀਂ ਆਣ ਗਿਆ ਵੀਰੇ ਅੱਗ ਦਾ ਬਹੁਤ ਜ਼ਿਆਦਾ।
ਤੇ ਕੀ ਕੰਮ ਕਾਰ ਕੀ ਕਰਦੇ ਹੋ?
ਕੰਮ ਦਿਹਾੜੀਦਾਰ ਕਰਦਾ, ਲੱਤ ਤੋਂ ਠੀਕ ਨਹੀਂ।
ਅੱਛਾ ਜੀ।
ਤੇ ਕਦੀ ਦਿਹਾੜੀ ਚਲੇ ਜਾਂਦਾ, ਕਦੀ ਨਹੀਂ ਚਲੇ ਜਾਂਦਾ ਵੀਰੇ।
ਅੱਛਾ। ਤੁਸੀਂ ਕੀ ਕਰਦੇ?
ਸਾਲ 2 ਸਾਲ ਹੋ ਗਏ ਲੱਤ ਤੋਂ ਠੀਕ ਨਹੀਂ, ਇਸ ਤਰ੍ਹਾਂ ਹੀ ਸੀ, ਆਪਦਾ ਟਾਈਮ ਪਾਸ ਕਰਦੇ। ਕਦੀ ਕਿਸੇ ਦੀਆਂ ਮਿਰਚਾਂ ਤੋੜ ਲੈਂਦੀ, ਕਦੀ ਕਿਸੇ ਸਿੱਟੇ ਚੁਗ ਲੈਂਦੀ, ਕਦੀ ਬਾਹਰ ਕੰਮ ਚਲੇ ਜਾਂਦੀ ਹਾਂ।
ਚੱਲ ਰਿਹਾ ਵੀਰ ਜੀ ਦਾ ਇਲਾਜ?
ਹਾਂ ਵੀਰੇ, ਜੇ ਇਲਾਜ ਪੈਸੇ ਕੋਲ ਹੋਣ ਨਹੀਂ ਡਿਆ, ਇਸ ਤਰ੍ਹਾਂ ਹੀ ਆ, ਪੀੜ ਹੁੰਦੀ ਰਹਿੰਦੀ ਰਾਤ ਨੂੰ।
ਅੱਛਾ ਜੀ।
ਹਾਂ, ਬਹੁਤ ਜ਼ਿਆਦਾ ਪੀੜ ਹੁੰਦੀ ਰਾਤ ਨੂੰ।
ਬੱਚੇ ਪੜ੍ਹਦੇ ਆ ਜੀ?
ਬੱਚੇ ਪੜ੍ਹਦੇ ਸਕੂਲੇ, ਕਈ ਚਲੇ ਜਾਂਦੇ, ਮੈਡਮਾਂ ਫੀਸ ਮੰਗਦੀਆਂ, ਦਿੱਤੀ ਨਹੀਂ ਜਾਂਦੀ, ਬੱਚੇ ਇਸ ਤਰ੍ਹਾਂ ਘਰੇ ਰਹਿੰਦੇ।
ਅੱਛਾ ਜੀ।
ਹਾਂਜੀ।
ਠੀਕ। ਕਿਹੜੀ ਕਲਾਸ 'ਚ ਬੱਚੇ ਪੜ੍ਹਦੇ?
ਬੱਚੇ ਪਹਿਲੀ ਪਹਿਲੀ 'ਚ ਹੀ ਆ ਦੋਵੇਂ ਅਜੇ।
ਅੱਛਾ ਜੀ।
ਹਾਂਜੀ।
ਤੁਸੀਂ ਦੱਸ ਰਹੇ ਹੋ ਸਮਾਨ ਵੀ ਸੜ ਗਿਆ, ਕੱਪੜੇ ਵੀ ਸੜ ਗਏ?
ਕੱਪੜੇ ਵੀ ਸੜ ਗਏ ਵੀਰੇ, ਕੁਛ ਨਹੀਂ ਬਚਿਆ। ਘਰ ਦਾ ਵੇਖ ਲਓ, ਸਾਰਾ ਸਮਾਨ ਸਾਰਾ, ਇੱਕ ਰੇਹੜੀ ਲਿਆਂਦੀ, ਉਹ ਵੀ ਸਾਰਾ ਕੁਛ ਹੀ ਸੜ ਗਿਆ ਵੀਰੇ, ਕੁਛ ਨਹੀਂ ਬਚਿਆ।
ਇਹ ਅੱਗ ਲੱਗੀ ਕਿਵੇਂ ਹੈ ਜੀ?
ਅੱਗ ਵੀਰੇ ਇਧਰੋਂ ਦੂਰੋਂ ਉੱਡ ਕੇ ਆਈ ਸੀ।
ਵਾਹਣਾਂ ਦੇ ਵਿੱਚੋਂ ਜਾਂ ਖੇਤਾਂ 'ਚ ਲੱਗੀ ਸੀ ਅੱਗ?
ਖੇਤਾਂ 'ਚ ਲੱਗੀ, ਦੂਰੋਂ ਉੱਡ ਕੇ ਆਈ, ਉੱਡ ਕੇ ਆਣ ਕੇ ਸਾਡੇ ਬਿਸਤਰਿਆਂ ਦੇ ਉੱਤੇ ਆਣ ਡਿੱਗੀ, ਨਿਆਣੇ ਸੁੱਤੇ ਪਏ ਸੀ।
ਠੀਕ ਹੈ ਜੀ।
ਹਾਂ।
ਕਿੰਨੇ ਦਿਨ ਹੋ ਗਏ ਇਸ ਗੱਲ ਨੂੰ ਜੀ?
3-4 ਦਿਨ ਹੋ ਗਏ ਵੀਰੇ।
ਤੇ ਹੁਣ ਤੁਹਾਡਾ ਜੀਵਨ ਜਿਹੜਾ ਹੈਗਾ ਔਖਾ ਚੱਲ ਰਿਹਾ ਜੀ?
ਬਹੁਤ ਜ਼ਿਆਦਾ ਵੀਰੇ।
ਕਿਵੇਂ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਗੁਜ਼ਾਰਾ ਰੋਈ ਜਾਂਦੇ ਆ, ਨਿਆਣੇ ਵੀ ਰੋਈ ਜਾਂਦੇ। ਚੁੱਲ੍ਹੇ 'ਚ ਅਸੀਂ ਅੱਗ ਨਹੀਂ ਉਦਣ ਦੇ ਬਾਲਦੇ, ਡਰਦੇ। ਜੇ ਬੱਤੀ ਚਲੇ ਜਾਂਦੀ, ਪੱਖਾ ਲੱਗ ਜਾਂਦਾ, ਇੱਕਦਮ ਖੜਕਾ ਆਉਂਦਾ ਤਾਂ ਆਖ ਦਿੰਦੇ ਅੱਗ ਆ ਗਈ, ਅੱਗ ਆ ਗਈ। ਦਿਲ ਬਹੁਤ ਜ਼ਿਆਦਾ ਡਰਿਆ ਪਿਆ ਅੱਗ ਤੋਂ। ਨਿਆਣੇ ਰਾਤ ਨੂੰ ਸੌਂਦੇ ਨਹੀਂਗੇ, ਆਖ ਦਿੰਦੇ ਚਲੇ ਚੱਲੀਏ ਚਾਚੇ ਕੇ ਘਰਾਂ ਨੂੰ, ਚਲੇ ਚੱਲੀਏ। ਇੰਨਾ ਅੱਗ ਤੋਂ ਡਰ ਆ ਗਿਆ।
ਹਾਲੇ ਵੀ ਬੱਚੇ ਸਹਿਮੇ ਹੋਏ?
ਬਹੁਤ ਜ਼ਿਆਦਾ ਵੀਰੇ, ਰਾਤ ਨੂੰ ਸੌਂਦੇ ਨਹੀਂ। ਚਾਚੇ ਨੇ ਆਣ ਕੇ ਆਖ ਦਿੰਦੇ ਵੀ ਪੁੱਤ ਕੋਈ ਡਰ ਨਹੀਂ, ਹੁਣ ਕੋਈ ਚੀਜ਼ ਨਹੀਂ ਲੱਗੇ ਹੈਗੀ, ਹੁਣ ਨਹੀਂ ਅੱਗ ਆਉਂਦੀ।
ਅੱਛਾ ਜੀ।
ਚੁੱਲ੍ਹਿਆਂ 'ਚ ਅੱਗ ਨਹੀਂ ਬਾਲਦੇ। ਇੰਨਾ ਸਹਿਮ, ਪੱਖੇ ਦੀ ਬੱਤੀ ਇੱਕੇ ਦਮ ਆਉਂਦੀ ਤੇ ਭੱਜ ਕੇ ਸਾਰੇ ਜਾਣੇ ਬਾਹਰ ਨਿਕਲ ਆਉਣੇ, ਅੱਗ ਆ ਗਈ, ਇਹੋ ਜਿਹਾ ਦਿਲ ਬਣ ਗਿਆ। ਡੰਗਰ ਸੀ ਉੱਥੇ ਬੱਝੇ, ਉਹ ਵੀ ਪਤਾ ਨਹੀਂ ਕਿਸੇ ਦਾ ਨੂੰ ਚਲੇ ਗਏ, ਖੁਰਲੀ ਸੜ ਗਈ।
ਅੱਛਾ, ਡੰਗਰ ਹੋਣੇ?
ਨਾ, ਆਏ ਨਹੀਂ ਕਿਤੇ, ਖੁਰਲੀ ਵੀ ਸੜ ਗਈ। ਦੋ ਗਾਵਾਂ ਸੀ।
ਕੀ ਮਦਦ ਦੀ ਕੀ ਗੁਹਾਰ ਲਗਾਉਂਦੇ ਹੋ ਜੀ?
ਮਦਦ ਵੀਰੇ ਸਾਨੂੰ ਕੋਈ ਮਦਦ ਦੇਣ ਕੋਈ ਤੇ ਸਾਡਾ ਘਰ ਦਾ ਗੁਜ਼ਾਰਾ ਹੋ ਜੇ ਕੋਈ।
ਹਾਲੇ ਤੱਕ ਤੁਹਾਡੀ ਕੋਈ ਮਦਦ ਨਹੀਂ ਹੋਈ?
ਨਹੀਂ ਵੀਰੇ, ਕੋਈ ਨਹੀਂ।
ਅੱਜ ਕਿੰਨੇ ਦਿਨ ਹੋ ਗਏ ਅੱਗ ਲੱਗੀ ਨੂੰ? 4-5 ਦਿਨ ਹੋ ਗਏ।
ਤੇ ਐਡਰੈਸ ਦੱਸ ਸਕਦੇ ਹੋ, ਕੀ ਨਾਮ ਕੀ ਹੈ ਤੁਹਾਡਾ ਜੀ?
ਨਾਮ ਮਨਪ੍ਰੀਤ ਕੌਰ।
ਪਿੰਡ ਕਿਹੜਾ ਜੀ?
ਪਿੰਡ ਟੱਲੀ ਗੁਲਾਮ।
ਨੇੜੇ ਕਿਹੜਾ ਪਿੰਡ ਹੈ ਜੀ?
ਨੇੜੇ ਬੰਡਾਲਾ। ਨਿਆਣਿਆਂ ਦੀਆਂ ਉਹ ਵੀ ਵਿੱਚੇ ਸੜ ਕੇ ਸਵਾਹ ਹੋ ਗਈਆਂ ਵੀਰੇ। ਮੰਜਾ ਬਿਸਤਰਾ ਕੋਈ ਨਹੀਂ ਰਿਹਾ, ਜੋ ਰਸੋਈ ਦਾ ਸਮਾਨ, ਟੀਵੀ, ਸਾਰਾ ਕੁਛ ਹੀ ਮੇਰਾ ਸੜ ਗਿਆ ਮੇਰਾ ਵੀਰ। ਕੋਈ ਸਾਨੂੰ ਕੋਈ ਮਿਲਿਆ ਨਹੀਂ ਸਾਨੂੰ ਸਮਾਨ।
ਜਿਹੜਾ ਸਮਾਨ ਮਿਹਨਤ ਕਰਕੇ ਬੜਾ ਔਖਾ ਜੋੜਨਾ ਜੀ।
ਵੀਰੇ, ਮੈਂ ਸਿੱਟੇ ਚੁਣ ਕੇ ਸਾਈਕਲੀਆਂ ਲਿਆਂਦੀਆਂ, ਮੇਰੇ ਬੱਚਿਆਂ ਦੇ ਅਜੇ ਚਾਅ ਵੀ ਨਹੀਂ ਨਿਕਲੇ ਕੋਈ, ਤੇ ਸਾਰਾ ਕੁਝ ਸੜ ਗਿਆ। ਮੁਰਗੇ, ਜੋ ਬਿਸਤਰਾ, ਮੰਜਾ, ਸਾਰਾ ਰਸੋਈ ਦਾ ਸਮਾਨ, ਕਣਕ, ਸਾਰਾ ਕੁਝ ਸੜ ਗਿਆ। ਮੱਛੀ ਮੋਟਰ ਸੜ ਗਈ।
ਅੱਛਾ ਜੀ।
ਹਾਂ, ਸਾਰਾ ਕੁਝ ਵੀਰੇ ਸੜ ਗਿਆ, ਅਸੀਂ ਮਸਾਂ ਬਚੇ।
ਅੱਛਾ, ਘੇਰਾ ਪੈ ਗਿਆ ਸੀ ਅੱਗ ਦਾ?
ਘੇਰਾ ਪੈ ਕੇ ਵੇਖਿਆ ਤੇ ਮੁੜ ਕੇ ਅੱਧੀ ਰਾਤ ਮੀਂਹ ਪੈਣ ਲੱਗ ਪਿਆ ਤਾਂ ਅਸੀਂ ਰਾਤ ਨਹੀਂ ਆਏ ਇੱਧਰ। ਦਿਨ ਚੜ੍ਹਿਆ, ਆਣ ਕੇ ਵੇਖਿਆ ਸਾਡਾ ਮੋਟਰਸਾਈਕਲ ਤੇ ਚਾਰ ਪੰਜ ਮੇਰੇ ਕੁੱਕੜ ਸੀ ਰੱਖੇ, ਮੰਜਾ, ਪੀੜ੍ਹਾ, ਸਾਰਾ ਬਿਸਤਰੇ, ਕਣਕ, ਸਿੱਟੇ। ਤੇ ਜੇ ਮੈਂ ਸਾਈਕਲੀਆਂ ਲਈਆਂ, ਸਿੱਟੇ ਚੁਣ ਕੇ ਮੈਂ ਸਾਈਕਲੀਆਂ ਲਈਆਂ ਸੀ ਆਪਦੇ।
ਇਹ ਗੁਰਦੁਆਰਾ ਕਿਹੜਾ ਨੇੜੇ ਆ ਜੀ?
ਗੁਰਦੁਆਰਾ ਟੱਲੀ ਗੁਲਾਮ ਬਾਬਾ ਜੀਵਨ ਸਿੰਘ ਦਾ।
ਨੇੜੇ ਆ ਜੀ।
ਹਾਂਜੀ।
ਸੰਗਤਾਂ ਦੇ ਅੱਗੇ ਬੇਨਤੀ ਕਰਨ ਲੱਗੇ ਆ, ਵੀਡੀਓ ਪਹਿਲਾਂ ਵੀ ਨਸ਼ਰ ਕੀਤੀ ਸੀ ਤੇ ਵੀਡੀਓ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਸ਼ਿਸ਼ ਕਿਉਂ ਕਰ ਰਹੇ ਹਾਂ, ਕਿਉਂ ਜਿਹੜਾ ਦੁਬਾਰਾ ਵੀਡੀਓ ਬਣਾਉਣੀ ਪਈ? ਇਸ ਪਰਿਵਾਰ ਦਾ ਵੱਡੇ ਪੱਧਰ ਤੇ ਅੱਗ ਨਾਲ ਨੁਕਸਾਨ ਹੋਇਆ ਸੀ ਤੇ ਅੱਜ ਫਿਰ ਉਸ ਘਰ ਦੇ ਵਿੱਚ ਪਹੁੰਚੇ ਹਾਂ। ਬੜੇ ਅਫਸੋਸ ਦੀ ਗੱਲ ਹੈ ਕਿ ਭੈਣ ਜੀ ਨੂੰ ਅਸੀਂ ਮੰਜਾ ਲਿਆਉਣ ਲਈ ਬਾਹਰ ਕਿਹਾ ਸੀ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਮੰਜੇ ਤੱਕ ਵੀ ਜਿਹੜਾ ਨਹੀਂ ਬਚਿਆ, ਕਿਉਂਕਿ ਘਰ ਦਾ ਸਾਰਾ ਦਾ ਸਾਰਾ ਜਿਹੜਾ ਸਮਾਨ ਸੜ ਕੇ ਸਵਾਹ ਹੋ ਗਿਆ। ਛੋਟੇ ਛੋਟੇ ਬੱਚੇ ਸਾਡੇ ਨਾਲ ਮੌਜੂਦ ਨੇ, ਬੱਚਿਆਂ ਦਾ ਹਾਲ ਦੇਖ ਸਕਦੇ ਹੋ। ਭੈਣ ਜੀ ਦੱਸ ਰਹੇ ਨੇ ਕਿ ਜਦੋਂ ਵੀ ਲਾਈਟ ਆਉਂਦੀ ਹੈ ਯਕਦਮ ਘਰ ਦੇ ਵਿੱਚ ਤੇ ਯਕਦਮ ਬੱਚੇ ਡਰ ਡਰ ਜੇ ਜਾਂਦੇ ਨੇ, ਸਹਿਮੇ ਹੋਏ ਬੱਚੇ ਨੇ, ਕਿਉਂਕਿ ਜਿਹੜਾ ਉਸ ਦਿਨ ਅੱਗ ਦਾ ਬੁਰਾ ਹਾਲ ਦੇਖਿਆ, ਉਹ ਬੱਚਿਆਂ ਦੇ ਦਿਲ ਦੇ ਵਿੱਚ ਨਸਰ ਹੋ ਚੁੱਕਿਆ ਹੈ। ਜਿਹੜਾ ਆਪਣਾ ਘਰ ਬਣਾ ਚੁੱਕਿਆ, ਉਹ ਅੱਗ ਦਾ ਜਿਹੜਾ ਡਰ ਬੱਚਿਆਂ ਦੇ ਦਿਲ ਦੇ ਵਿੱਚ ਹਾਲੇ ਵੀ ਅੱਗ ਦਾ ਡਰ ਹੈਗਾ। ਜਿਹੜਾ ਘਰ ਦੇ ਵਿੱਚ ਅਜਿਹੀ ਕੋਈ ਚੀਜ਼ ਨਹੀਂ ਬਚੀ ਜਿਹੜੀ ਜ਼ਰੂਰਤ ਦੀ ਹੈਗੀ। ਰਸੋਈ ਦਾ ਸਮਾਨ ਦੀ ਗੱਲ ਕੀਤੀ ਜਾਵੇ ਤੇ ਉਹ ਵੀ ਨਹੀਂ ਜਿਹੜਾ ਬਚਿਆ। ਭੈਣ ਜੀ ਦੱਸ ਰਹੇ ਨੇ ਕਿ ਅਸੀਂ ਘਰ ਦੇ ਵਿੱਚ ਉਸ ਦਿਨ ਤੋਂ ਲੈ ਕੇ ਅੱਜ ਤੱਕ ਅੱਗ ਨਹੀਂ ਬਾਲੀ। ਜਿਹੜਾ ਘਰ ਦਾ ਸਮਾਨ ਆ, ਖਾਣ ਪੀਣ ਦਾ ਸਮਾਨ ਜਿਹੜਾ ਬੜੇ ਡਰ ਦੇ ਨਾਲ, ਬੜੇ ਸਹਿਮ ਭਰੇ ਮਾਹੌਲ ਦੇ ਵਿੱਚ ਬਣਾਉਣਾ ਪੈਂਦਾ ਹੈ। ਘਰ ਦੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲੀ। ਤੇ ਤੁਸੀਂ ਕੋਸ਼ਿਸ਼ ਜ਼ਰੂਰ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਭੈਣ ਜੀ ਦਾ ਦੁੱਖ ਤੁਹਾਡੇ ਅੱਗੇ ਰੱਖਣ ਜਾ ਰਹੇ ਹਾਂ, ਇਸ ਘਰ ਦਾ ਦੁੱਖ ਰੱਖਣ ਜਾ ਰਹੇ ਹਾਂ। ਬੜੇ ਵੱਡੇ ਵੱਡੇ ਦਾਨੀ ਸੱਜਣ ਫੇਸਬੁੱਕ ਤੇ ਬੈਠੇ ਨੇ, ਬੜੇ ਵੱਡੇ ਵੱਡੇ ਫੇਸਬੁੱਕੀਏ ਵਿਦਵਾਨ ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਨੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਬੇਸ਼ੱਕ ਤੁਸੀਂ ਕਾਪੀ ਕਰਕੇ ਆਪਣੇ ਆਇਡੈਂਟੀ ਤੇ ਆਪਣੀ ਆਈਡੀਆਂ ਤੇ ਪਾ ਦਿਓ, ਪਰ ਇਸ ਪਰਿਵਾਰ ਦਾ ਭਲਾ ਜ਼ਰੂਰ ਹੋ ਜੇ। ਅਸੀਂ ਇਸ ਸਮੇਂ ਪਿੰਡ ਟੱਲੀ ਗੁਲਾਮ ਮੌਜੂਦ ਸੀਗੇ, ਜਿੱਥੇ ਇੱਕ ਪਰਿਵਾਰ ਦਾ ਬੜੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤਕਰੀਬਨ ਇੱਥੇ ਇੱਕ ਦਰਜਨ ਦੇ ਲਗਭਗ ਘਰਾਂ ਦਾ ਨੁਕਸਾਨ ਹੋਇਆ, ਪਰ ਇਸ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਮਦਦ ਦੀ ਲੋੜ ਹੈਗੀ ਹੈ, ਹੱਥ ਜ਼ਰੂਰ ਫੜਿਓ ਇਸ ਪਰਿਵਾਰ ਦਾ। ਜਿਹੜਾ ਬੜਾ ਵੱਡਾ ਜਿਹੜਾ ਡਰ ਦਾ ਮਾਹੌਲ ਹੈਗਾ ਬੱਚਿਆਂ ਦੇ ਦਿਲ ਦੇ ਵਿੱਚ, ਇਸ ਪਰਿਵਾਰ ਦੇ ਵਿੱਚ ਉਹ ਅਜਿਹੀ ਕੋਈ ਚੀਜ਼ ਨਹੀਂ ਬਚੀ ਜਿਹੜੀ ਲੋੜਵੰਦ ਹੋਵੇ, ਜਿਹੜੀ ਜ਼ਰੂਰਤਮੰਦ ਹੋਵੇ। ਘਰ ਦਾ ਹਰ ਇੱਕ ਰਾਸ਼ਨ, ਖਾਣ ਪੀਣ ਦਾ ਰਾਸ਼ਨ ਜਿਹੜਾ ਸੜ ਕੇ ਸਵਾਹ ਹੋ ਚੁੱਕਿਆ, ਮੰਜੇ ਤੱਕ ਸੜ ਕੇ ਸਵਾਹ ਹੋ ਚੁੱਕੇ ਨੇ, ਕੱਪੜੇ ਤੱਕ ਜਿਹੜੇ ਸੜ ਕੇ ਸਵਾਹ ਹੋ ਚੁੱਕੇ ਨੇ, ਜਿਹੜੇ ਬਿਸਤਰੇ ਸੀਗੇ ਉਹ ਵੀ ਸੜ ਕੇ ਸਵਾਹ ਹੋ ਚੁੱਕੇ ਨੇ। ਤਕਰੀਬਨ ਹੁਣ ਕੀ ਹੈਗਾ, ਸਿਰਫ ਤੇ ਸਿਰਫ ਗੁਹਾਰ ਹੈਗੀ ਇਸ ਪਰਿਵਾਰ ਦੇ ਕੋਲ ਤੁਹਾਡੇ ਤੱਕ, ਤਾਂ ਕਿ ਤੁਸੀਂ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰ ਸਕੋ। ਉਮੀਦ ਹੈ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੋਗੇ ਕਿ ਪ੍ਰਮਾਤਮਾ ਇਸ ਪਰਿਵਾਰ ਤੇ ਮਿਹਰ ਕਰੇ ਤੇ ਤੁਸੀਂ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰੋਗੇ।